Thank you. ਅੱਜ ਦੀ ਸਾਡੇ 16 ਪੰਜਾਬ ਸੈਕੰਡ ਪਟਿਆਲਾ ਦੇ ਸਾਰੇ ਵੈਟਰਨਸ, ਉਹਨਾਂ ਨੇ ਸਾਰਿਆਂ ਨੂੰ ਅਸੀਂ ਮਤਲਬ ਕਿ ਸ਼ਰਧਾ ਦੇ ਫੁੱਲ ਭੇਟ ਕਰ ਚੁੱਕੇ ਹਾਂ ਜੀ। ਅੱਜ ਦਾ ਦਿਨ ਹੈ ਜਿਹੜਾ ਸਾਡਾ ਬੈਟਲ ਹੋਨਰ ਡੇ ਹੈ, ਬਰਕੀ ਡੇ। ਇਹ ਸਾਨੂੰ 1965 ਦੀ ਲੜਾਈ ਤੋਂ ਮਤਲਬ ਕਿ ਜੰਗ ਲੱਗੀ ਤਾਂ ਉਹਦੇ ਵਿੱਚ 16 ਪੰਜਾਬ ਸੈਕੰਡ ਪਟਿਆਲਾ, 4 ਸਿੱਖ ਤੇ ਨਾਲ 9 ਮਦਰਾਸ, 7 ਡਿਵ ਤੇ 65 ਨੰਬਰ ਬ੍ਰਿਗੇਡ ਨੂੰ ਇਹ ਮਤਲਬ ਕਿ ਜਿਹੜਾ ਕਿ ਆਪਣਾ ਟਾਸਕ ਮਿਲਿਆ, ਜਿਹਦੇ ਵਿੱਚ ਮਤਲਬ ਕਿ ਜਦੋਂ 1965 ਦੀ ਲੜਾਈ ਦੇ ਵਿੱਚ ਮਤਲਬ ਕਿ ਸਾਨੂੰ ਮਤਲਬ ਕਿ ਟਾਸਕ ਮਿਲਿਆ ਵੀ ਤੁਸੀਂ ਬਰਕੀ ਪਿੰਡ ਦੇ ਉੱਤੇ ਮਤਲਬ ਕਿ ਹਮਲਾ ਕਰਨਾ ਹੈਗਾ। ਉਹ ਬਰਕੀ ਪਿੰਡ ਦੇ ਉੱਤੇ ਹਮਲਾ ਕਰਨ ਦੇ ਵਿੱਚ ਮਤਲਬ ਕਿ ਤਿੰਨੋਂ ਪਲਟਨਾਂ ਨੇ ਇਕੱਠੇ ਹੋ ਕੇ, ਜਿਵੇਂ ਕਿ 16 ਪੰਜਾਬ ਸੈਕੰਡ ਪਟਿਆਲਾ, ਮਤਲਬ ਕਿ ਜਿਹਦੇ ਵਿੱਚ ਉਸ ਸਮੇਂ ਦੇ ਸਾਡੇ ਆਪਣੇ ਕਰਨਲ GS Bhullar ਸਾਹਿਬ ਤੇ ਮਤਲਬ ਕਿ ਸਾਰੇ ਨਾਲ ਉਹਦੇ ਸਾਡੇ ਵਾਰ ਹੀਰੋ ਕੈਪਟਨ ਸੇਵਾ ਸਿੰਘ ਬਡਿਆਲ ਸਾਹਿਬ ਤੇ ਕੈਪਟਨ ਹੁਸ਼ਿਆਰ ਸਿੰਘ ਸਾਹਿਬ, ਇਹ 16 ਪੰਜਾਬ ਸੈਕੰਡ ਪਟਿਆਲਾ, ਕੈਪਟਨ ਦਰਬਾਰਾ ਸਿੰਘ 4 ਸਿੱਖ, 9 ਮਦਰਾਸ ਸੀਗੇ, ਉਹਦੇ ਵੀ ਹੁੰਦੇ ਸੀਗੇ। ਉਸ ਉੱਤੇ ਜਦੋਂ ਮਤਲਬ ਕਿ ਅਟੈਕ ਕੀਤਾ ਗਿਆ, ਅਟੈਕ ਹੋ ਕੇ ਜਦੋਂ ਬਰਕੀ ਦੇ ਪਿੰਡ ਦੇ ਵਿੱਚ ਐਂਟਰ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਸਵੇਰੇ ਤਕਰੀਬਨ 3, 3:30, 4 ਵਜੇ ਦਾ ਮਤਲਬ ਕਿ ਟਾਈਮ ਸੀਗਾ। ਉਸ ਟਾਈਮ ਤੇ ਬਹੁਤ ਵੱਡਾ ਮਤਲਬ ਕਿ ਇੱਕ ਘਮਸਾਨ ਯੁੱਧ ਵੀ ਚੱਲ ਰਿਹਾ ਸੀਗਾ। ਤਾਂ ਇਹਨਾਂ ਤਿੰਨਾਂ ਪਲਟਨਾਂ ਨੇ ਜਦੋਂ ਬਰਕੀ ਪਿੰਡ ਦੇ ਵਿੱਚ ਐਂਟਰ ਹੋਏ ਤਾਂ ਉਸ ਟਾਈਮ ਤੇ ਜੇ ਆਪਾਂ ਕਹਿੰਦੇ ਹਾਂ ਵੀ ਮਾਵਾਂ ਨੇ ਪੁੱਤ ਨਹੀਂ ਪਛਾਣੇ, ਕਿਉਂਕਿ ਸਵੇਰ ਦਾ ਵੇਲਾ ਸੀਗਾ, ਲੋਕ ਵੀ ਉੱਠੇ ਹੋਏ ਸੀਗੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਆਪਣੇ ਡੰਗਰ ਪਸ਼ੂਆਂ ਨੂੰ ਪੱਠੇ ਵੀ ਪਾ ਰਹੇ ਸੀਗੇ, ਦੁੱਧ ਵਾਲੀਆਂ ਮਧਾਣੀਆਂ ਵੀ ਲੱਗੀਆਂ ਹੋਈਆਂ ਸੀਗੀਆਂ। ਤਾਂ ਜਦੋਂ ਅਟੈਕ ਹੋਇਆ, ਜਦੋਂ ਹਮਲਾ ਹੋਇਆ ਤਾਂ ਲੋਕਾਂ ਨੇ ਘਰ ਛੱਡ ਕੇ ਮਤਲਬ ਕਿ ਭੱਜਣ ਦਾ ਮਤਲਬ ਕਿ ਤਹੱਈਆ ਕੀਤਾ। ਜਦੋਂ ਭੱਜ ਕੇ ਮਤਲਬ ਕਿ ਉੱਥੋਂ ਛੱਡਣ ਲੱਗੇ ਤਾਂ ਨਾਲ ਹੀ ਪਿੰਡ ਦੇ ਇੱਕ ਨਹਿਰ ਸੀਗੀ ਜਿਹਦਾ ਨਾਂ ਈਸੋ ਗਿੱਲ ਨਹਿਰ। ਈਸੋ ਗਿੱਲ ਨਹਿਰ ਦਾ ਮਤਲਬ ਜਾਂਦੇ ਜਾਂਦੇ ਪਾਕਿਸਤਾਨ ਦੀ ਫੌਜ ਸੀ ਜਿਹੜੀ, ਉਹਦਾ ਮਤਲਬ ਕਿ ਪੁਲ ਤੋੜ ਗਏ।
ਪੁਲ ਤੋੜਨ ਦੇ ਬਾਅਦ ਉਹਨਾਂ ਲੋਕਾਂ ਦਾ ਨੁਕਸਾਨ ਜਿਹੜਾ ਹੋਇਆ, ਉਹ ਲੋਕ ਜਦੋਂ ਉੱਥੋਂ ਭੱਜੇ ਤਾਂ ਕੁਛ ਤਾਂ ਨਹਿਰ ਦੇ ਵਿੱਚ ਵੀ ਮਤਲਬ ਕਿ ਡੁੱਬ ਕੇ ਮਤਲਬ ਕਿ ਮਰੇ। ਤਾਂ ਉਸ ਟਾਈਮ ਤੇ ਮਤਲਬ ਕਿ ਦੇਖਣ ਵਾਲਾ ਜਿਹੜੇ ਨੌਜਵਾਨ ਸੀਗੇ ਜਾਂ ਮਤਲਬ ਕਿ ਤੁਰਦੇ ਫਿਰਦੇ ਸੀਗੇ, ਉਹ ਤਾਂ ਘਰਾਂ ਚੋਂ ਨਿਕਲ ਗਏ। ਉੱਥੇ ਜਿਹੜੇ ਬਜ਼ੁਰਗ ਸੀਗੇ, ਉਹ ਉੱਥੇ ਬੈਠੇ ਰਹੇ। ਬਾਕੀ ਪਸ਼ੂ ਸੀਗੇ ਜਿਹੜੇ, ਉਹ ਕਈ ਵਾਰ ਮਤਲਬ ਕਿ ਉਹਨਾਂ ਦੇ ਡੰਗਰ ਆਪਣੇ ਬੰਨ੍ਹੇ ਹੋਏ ਸੀ, ਰੱਸੇ ਨਾਲ ਬੰਨ੍ਹੇ ਹੋਏ ਸੀਗੇ। ਤਾਂ ਉਸ ਟਾਈਮ ਦਾ ਜਦੋਂ ਸੀਨ ਦੇਖਣ ਵਾਲਾ ਸੀ, ਜਿਸ ਤਰ੍ਹਾਂ ਮਤਲਬ ਕਿ ਕੈਪਟਨ ਸੇਵਾ ਸਿੰਘ ਬਡਿਆਲ, ਕੈਪਟਨ ਦਰਬਾਰਾ ਸਿੰਘ, ਕੈਪਟਨ ਹੁਸ਼ਿਆਰ ਸਿੰਘ ਸਾਹਿਬ ਉਸ ਟਾਈਮ ਦਾ ਦੱਸ ਰਹੇ ਨੇ ਵੀ ਉਸ ਟਾਈਮ ਤੇ ਬਹੁਤ ਵੱਡਾ ਮਤਲਬ ਕਿ ਇੱਕ ਦੇਖਣ ਵਾਲਾ ਸੀਨ, ਇਹਨਾਂ ਨੇ ਜਾ ਕੇ ਉਹਨਾਂ ਪਸ਼ੂਆਂ ਦੇ ਰੱਸੇ ਮਤਲਬ ਕਿ ਕੱਟੇ। ਪਸ਼ੂਆਂ ਦੇ ਰੱਸੇ ਕੱਟ ਕੇ ਪਸ਼ੂਆਂ ਨੂੰ ਮਤਲਬ ਕਿ ਉਹ ਛੱਡਿਆ। ਉਦੋਂ ਬਾਅਦ ਜਿਹੜੇ ਬਜ਼ੁਰਗ ਸੀਗੇ, ਚੱਲ ਨਹੀਂ ਸਕਦੇ ਸੀ, ਫਿਰ ਨਹੀਂ ਸਕਦੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚੋਂ ਉਠਾ ਕੇ ਉਹਨਾਂ ਨੂੰ ਕੈਂਪ ਦੇ ਵਿੱਚ ਲਿਜਾਇਆ ਗਿਆ। ਜਿਹੜੇ ਜ਼ਖਮੀ ਹੋ ਗਏ ਤਾਂ ਉਹਨਾਂ ਨੂੰ ਪਿੱਛੇ MI room ਦੇ ਵਿੱਚ ਭੇਜਿਆ ਗਿਆ, ਹਸਪੀਟਲ ਦੇ ਵਿੱਚ ਵੀ ਭੇਜਿਆ ਗਿਆ। ਉਸ ਸਮੇਂ ਪਰ ਇਹ ਵੱਡਾ ਯੁੱਧ ਹੋਣ ਦੇ ਨਾਤੇ ਜਦੋਂ ਉੱਥੋਂ ਪਾਕਿਸਤਾਨ ਦੀ ਫੌਜ ਬਣ ਕੇ ਚਲੀ ਗਈ, ਜਦੋਂ ਚਲੀ ਗਈ ਤਾਂ ਪੁਲ ਤੋੜ ਗਈ। ਜੇ ਉਹ ਪੁਲ ਤੋੜ ਕੇ ਨਾ ਜਾਂਦੇ ਤਾਂ ਇਹ ਤਿੰਨੋਂ ਪਲਟਣਾਂ, 16 ਪੰਜਾਬ ਸੈਕੰਡ ਪਟਿਆਲਾ, 4 ਸਿੱਖ ਤੇ 9 ਮਦਰਾਸ, ਜਿਹੜਾ ਇਹਨਾਂ ਨੂੰ ਟਾਸਕ ਮਿਲਿਆ ਸੀ 65 ਨੰਬਰ ਬ੍ਰਿਗੇਡ ਤੋਂ, 7 ਨੰਬਰ ਡਿਵ ਤੋਂ, ਤਾਂ ਇਹਨਾਂ ਨੇ ਲਾਹੌਰ ਪਹੁੰਚ ਜਾਣਾ ਸੀਗਾ। ਬਰਕੀ ਦੇ ਵਿੱਚ ਪਹੁੰਚ ਗਏ ਸੀਗੇ, ਲਾਹੌਰ ਉੱਥੋਂ 7 ਕਿਲੋਮੀਟਰ ਰਹਿ ਗਿਆ ਸੀਗਾ। ਤਾਂ ਇਹ ਬਹੁਤ ਵੱਡਾ ਇਤਿਹਾਸ ਸੀਗਾ। ਉੱਥੋਂ ਮੇਰੇ ਵੱਲੋਂ ਸੀਜ਼ਫਾਇਰ ਹੋ ਗਿਆ। ਸੀਜ਼ਫਾਇਰ ਹੋਣ ਤੋਂ ਬਾਕੀ ਮਤਲਬ ਕਿ ਦੇਖਿਆ ਕੈਜੁਅਲਟੀ ਬਹੁਤ ਜ਼ਿਆਦਾ ਹੋ ਗਈ। 4 ਸਿੱਖ ਦੇ ਵਿੱਚ ਵੀ ਮਤਲਬ ਕਿ ਬਹੁਤ ਸ਼ਹੀਦੀਆਂ ਪਾਈਆਂ ਗਈਆਂ ਨੌਜਵਾਨਾਂ ਵੱਲੋਂ ਤੇ ਉੱਥੇ ਕੈਜੁਅਲਟੀ ਵੀ ਹੋਈ। 9 ਮਦਰਾਸ ਦਾ ਬਹੁਤ ਨੁਕਸਾਨ ਹੋਇਆ। 16 ਪੰਜਾਬ ਦੇ ਮਤਲਬ ਕਿ ਜਵਾਨਾਂ ਨੇ ਵੀ ਸ਼ਹੀਦੀਆਂ ਪਾਈਆਂ। ਉੱਥੋਂ ਫਿਰ ਸਾਨੂੰ ਇਹ ਬੈਟਨ ਹੋਲੀਡੇ, ਬਰਕੀ ਡੇ ਮਨਾਉਣ ਨੂੰ ਮਿਲਿਆ, ਜਿਹਦਾ ਨਾਂ ਅਸੀਂ ਬਰਕੀ ਡੇ ਅੱਜ ਮਨਾ ਰਹੇ ਹਾਂ। ਸਾਡੇ ਕੋਲ ਮਾਈਲ ਸਟੋਨ ਹੈਗਾ ਬਣਿਆ ਹੋਇਆ, ਉਹ ਮਾਈਲ ਸਟੋਨ ਨੂੰ ਮਤਲਬ ਕਿ ਉੱਤੇ ਉਹਦੇ ਤੇ ਲਿਖਿਆ ਹੋਇਆ ਬਰਕੀ 0 ਕਿਲੋਮੀਟਰ। ਉਹੀ ਬਰਕੀ ਡੇ 4 ਸਿੱਖ ਨੂੰ ਮਿਲਿਆ, ਤਾਂ ਜੋ ਕਿ ਇਹਨਾਂ ਦੇ ਮਤਲਬ ਕਿ ਰਾਮਗੜ੍ਹ ਵੀ ਮਤਲਬ ਕਿ ਰੱਖਿਆ ਹੋਇਆ ਉਹ, ਤਾਂ ਇਹਨਾਂ ਦੇ ਕੋਲੇ ਆਪਣਾ 4 ਸਿੱਖ ਕੋਲੇ ਵੀ ਹੈ। ਉਹੀ ਬਰਕੀ ਉਹਨਾਂ ਦੇ ਮਤਲਬ ਕਿ ਬਰਕੀ 0 ਕਿਲੋਮੀਟਰ ਮਾਈਲਸਟੋਨ ਸਾਡੇ 16 ਪੰਜਾਬ ਕੋਲੇ ਹੈਗਾ। ਅਸੀਂ ਉਹਨਾਂ ਸਾਰੇ ਸ਼ਹੀਦਾਂ ਨੂੰ, 4 ਸਿੱਖ, 9 ਮਦਰਾਸ, ਮਤਲਬ ਕਿ 16 ਪੰਜਾਬ, 1965 ਦੇ ਸ਼ਹੀਦਾਂ ਨੂੰ, 1971 ਦੇ ਸ਼ਹੀਦਾਂ ਨੂੰ ਤੇ ਆਪਰੇਸ਼ਨਾਂ ਦੇ ਵਿੱਚ ਹੋਏ ਸ਼ਹੀਦਾਂ ਨੂੰ ਅੱਜ ਅਸੀਂ ਸ਼ਰਧਾਂਜਲੀਆਂ ਭੇਟ ਕਰਦੇ ਹਾਂ। ਸ਼ਰਧਾਂਜਲੀਆਂ ਭੇਟ ਕਰਕੇ ਪਰ ਸਾਨੂੰ ਫਖਰ ਜ਼ਰੂਰ ਹੁੰਦਾ ਹੈ। ਸਾਡੇ ਮਤਲਬ ਕਿ ਉਸ ਟਾਈਮ ਦੇ ਅਫਸਰ ਸਾਹਿਬਾਨ, ਉਸ ਟਾਈਮ ਦੇ ਮਤਲਬ ਕਿ ਸਾਡੇ ਮਤਲਬ ਕਿ ਜਿਹੜੇ ਮਤਲਬ ਕਿ ਕੈਪਟਨ ਸਾਹਿਬਾਨ ਨੇ ਅੱਜ ਸਾਡੇ ਵਿੱਚ ਬੈਠੇ ਨੇਗੇ, ਇਹ ਵਾਰ ਹੀਰੋ ਨੇਗੇ, ਤਾਂ ਸਾਨੂੰ ਬੜਾ ਫਖਰ ਹੁੰਦਾ ਇਹਨਾਂ ਤੋਂ ਸੁਣਦੇ ਹਾਂ। ਇਹਨਾਂ ਨੇ ਆਪਣੇ ਅੱਖੀਂ ਉਹ ਮਤਲਬ ਕਿ ਆਪਣੇ ਤਨ ਦੇ ਉੱਤੇ ਹੰਢਾਇਆ ਹੈਗਾ। ਜਿਹਨੇ ਮਤਲਬ ਕਿ ਕੈਪਟਨ ਸੇਵਾ ਸਿੰਘ ਬਡਿਆਲ ਤੇ ਕੈਪਟਨ ਦਰਬਾਰਾ ਸਿੰਘ ਨੇਗੇ, ਇਹਨਾਂ ਨੇ ਤਾਂ 1962 ਦੀ ਲੜਾਈ ਵੀ ਲੜੀ, 65 ਦੀ ਵੀ ਲੜੀ, 1971 ਦੀ ਲੜਾਈਆਂ ਵੀ ਲੜੀਆਂ ਕੈਪਟਨ ਸੇਵਾ ਆਪਣਾ ਹੁਸ਼ਿਆਰ ਸਿੰਘ ਸਾਹਿਬ ਨੇ। ਸਾਨੂੰ ਬੜਾ ਫਖਰ ਹੁੰਦਾ ਵੀ ਤਿੰਨੇ ਮਤਲਬ ਕਿ ਲੜਾਈਆਂ ਲੜਨ ਵਾਲੇ ਅੱਜ ਹੀਰੋ ਸਾਡੇ ਵਿੱਚ ਬੈਠੇ ਨੇਗੇ। ਤਾਂ ਅੱਜ ਦਾ ਦਿਨ ਹੈ ਸਾਡੇ ਵਾਸਤੇ ਬਹੁਤ ਵੱਡਾ ਮਹਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Captain Sewa Singh Badial, Chairman, Ex Army Welfare Committee Punjab, Chairman, Bharatiya Jawan Kisan Party India, member, ਸੰਯੁਕਤ ਕਿਸਾਨ ਮੋਰਚਾ ਪੰਜਾਬ।
ਮੈਂਬਰ ਸੰਯੁਕਤ ਜਵਾਨ ਮੋਰਚਾ ਪੰਜਾਬ। ਮੈਂ ਅੱਜ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਸੰਨ 65 ਦਾ ਬੈਟਲ ਆਨਰ ਡੇ ਜਿਹੜਾ ਮਨਾਉਂਦੇ ਹਾਂ, ਉਹਦੇ ਵਿੱਚ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਹਾਜ਼ਰੀ ਭਰੋ। ਜਿਨ੍ਹਾਂ ਜਵਾਨਾਂ ਨੇ ਸਾਡੇ ਵਾਸਤੇ ਖੂਨ ਔਰ ਪਸੀਨਾ ਬਹਾਇਆ, ਅੱਜ ਅਸੀਂ ਉਹਨਾਂ ਦੀ ਕਮਾਈਆਂ ਖਾਂਦੇ ਹਾਂ ਤੇ ਸਾਨੂੰ ਜ਼ਰੂਰ ਉਹਨਾਂ ਦਾ ਦਿਲੋਂ, ਤਹਿ ਦਿਲੋਂ, ਜਿਸ ਤਰ੍ਹਾਂ ਬਾਬਾ ਹਰਭਜਨ ਸਿੰਘ ਜੋ ਕਿ 23 ਪੰਜਾਬ ਦੇ ਸੀਗੇ, ਉਹਨਾਂ ਨੇ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਫੌਜ ਦੇ ਨਾਲ ਪੂਰੀ ਰਹਿਨੁਮਾਈ ਕਰਦੇ ਹੋਏ ਚਾਈਨਾ ਬਾਰਡਰ ਦੇ ਉੱਤੇ ਉਹਨਾਂ ਨੇ ਆਪਣੇ ਪੂਰੀ ਡਿਊਟੀ ਉਹਨਾਂ ਤੋਂ ਗੌਰਮੈਂਟਾਂ ਨੇ ਕਰਵਾਈ ਆ। ਅਜੇ ਤੱਕ ਵੀ ਉਹਨਾਂ ਦੀ ਜਿਸ ਤਰ੍ਹਾਂ ਕੁਰਸੀ ਲੱਗਦੀ ਆ। ਮੈਂ ਸ਼ਹੀਦਾਂ ਨੂੰ ਅੱਜ ਹਾਜ਼ਰ ਨਾਜ਼ਰ ਸਮਝ ਕੇ ਇਹ ਗੱਲ ਕਹਿਣਾ ਆ ਕਿ ਅਗਰ ਬਾਬਾ ਹਰਭਜਨ ਸਿੰਘ ਇੰਨੀ ਲਗਨ ਰੱਖਦੇ ਆ ਤੇ ਸਾਡੇ ਜਿਹੜੇ ਸ਼ਹੀਦ ਆ, ਉਹਨਾਂ 'ਚ ਵੀ ਇਹੀ ਲਗਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਦਰਬਾਰਾ ਸਿੰਘ, ਫੌਜ ਸਿੱਖ। ਸੰਨ 65 ਦੀ ਲੜਾਈ, ਬਰਕੀ ਦੀ ਲੜਾਈ ਜਿਹੜੀ ਹੈਗੀ, ਉਸ ਟਾਈਮ ਦੇ ਵਿੱਚ ਅਸੀਂ ਹਾਜ਼ਰ ਸੀ। ਐਜ਼ ਏ ਸਿਪਾਹੀ ਸੀ ਮੈਂ ਔਰ ਮਸ਼ੀਨ ਗਨ ਦੇ ਵਿੱਚ ਮੇਰੀ ਡਿਊਟੀ ਸੀਗੀ। 9 ਤਰੀਕ ਰਾਤ ਦੇ 9 ਵਜੇ ਦਾ ਸਾਡਾ ਐਚ ਆਵਰ ਸੀ, ਮਤਲਬ ਉਸ ਟਾਈਮ ਦੇ ਉੱਤੇ ਅਸੀਂ FUB ਪਾਰ ਕੀਤੀ ਸਹੀ 9 ਵਜੇ। ਸਾਡੇ ਨਾਲ ਜਿਹੜੇ ਉਹ ਟੈਂਕਾਂ ਨੇ ਚੱਲਣਾ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ ਟੈਂਕ ਜਿਹੜੇ ਨਹੀਂ ਆਏ ਟਾਈਮ ਤੇ। ਸਿਰਫ ਅਸੀਂ ਇਨਫੈਂਟਰੀ ਨੇ ਹਮਲਾ ਕੀਤਾ ਹੈ, ਕੋਈ ਟੈਂਕ ਸਾਡੇ ਨਾਲ ਸ਼ਾਮਲ ਨਹੀਂ ਸੀਗਾ। ਜਦ ਟੈਂਕ ਨਾ ਆਏ, ਕਾਫੀ ਦੇਰ ਮਤਲਬ ਵੇਟ ਕਰਨ ਤੋਂ ਬਾਅਦ ਦੇ ਵਿੱਚ ਵੀ, ਤਾਂ ਫਿਰ ਜਿਹੜੇ ਸਾਡੇ ਕਮਾਂਡਰ ਸੀਗੇ, ਸਾਡੇ CO ਸੀਗੇ, ਉਹਨਾਂ ਨੇ ਹੁਕਮ ਦਿੱਤਾ ਵੀ ਕੋਈ ਗੱਲ ਨਹੀਂ, ਟੈਂਕ ਆਉਣ ਚਾਹੇ ਨਾ ਆਉਣ, ਅਸੀਂ ਸਿੱਖ ਰੈਜੀਮੈਂਟ ਦੇ ਬੰਦੇ ਅਸੀਂ ਤੇ ਅਸੀਂ ਆਪਣੇ ਟਾਈਮ ਦੇ ਉੱਤੇ ਜਿਹੜਾ ਹੈ ਐਚ ਆਵਰ ਜਿਹੜਾ ਹੈਗਾ ਉਹਨੂੰ ਪਾਰ ਕਰਾਂਗੇ। ਅਸੀਂ ਸਹੀ 9 ਵਜੇ ਆਪਣਾ ਜਿਹੜਾ ਸੀਗਾ FUB ਉਹ ਲਾਈਨ ਪਾਰ ਕਰ ਲਈ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਾਡੇ ਤੇ ਬੰਬਾਰਮੈਂਟ ਹੋਈ, ਉਹ ਬੰਬਾਰਮੈਂਟ ਦਾ ਮਤਲਬ ਅਸੀਂ ਬਿਆਨ ਕਰਨਾ ਤਾਂ ਬਹੁਤ ਮੁਸ਼ਕਲ ਹੈ। ਉਸ ਟਾਈਮ ਨੂੰ ਬਿਆਨ ਕਰਨਾ, ਕੋਈ ਵੀ ਬੰਦਾ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਇੰਨੀ ਬੰਬਾਰਮੈਂਟ ਹੋਈ ਕਿ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਅਸੀਂ ਦੂਜੇ ਦਿਨ ਦੇਖਿਆ, ਉਹ ਜਿਹੜੇ ਬੰਬ ਡਿੱਗੇ ਸੀਗੇ, ਉਹਨਾਂ ਦੇ ਜਿਹੜੇ ਟੋਏ ਸੀ, ਕੋਈ ਵੀ 1 ਮੀਟਰ ਤੋਂ ਜ਼ਿਆਦਾ ਦੂਰ ਨਹੀਂ ਸੀ। ਮਤਲਬ ਇੰਨੀ ਬੰਬਾਰਮੈਂਟ, ਮੈਂ ਵੀ ਤਿੰਨ ਲੜਾਈਆਂ ਲੜਿਆ, ਮਤਲਬ ਤਿੰਨ ਲੜਾਈਆਂ ਦੇ ਵਿੱਚ ਇੰਨੀ ਬੰਬਾਰਮੈਂਟ ਕਿਤੇ ਵੀ ਨਹੀਂ ਦੇਖੀ ਜਿੰਨੀ।
ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸੈਨਿਕ ਤਾਂ ਪਹੁੰਚੇ ਹੀ ਪਹੁੰਚੇ ਨੇ, ਨਾਲ ਕਾਫੀ ਪਰਿਵਾਰ ਪਹੁੰਚੇ ਨੇ ਤੇ ਅਗਲੇ ਸਾਲ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਪਰਿਵਾਰਾਂ ਨੂੰ ਬੁਲਾਈਏ ਤਾਂ ਕਿ ਜਿਹੜਾ ਪ੍ਰੋਗਰਾਮ ਹੈ ਇਹਦੀ ਹੋਰ ਰੌਣਕ ਵਧਾਈ ਜਾਵੇ ਔਰ ਸਾਰਿਆਂ ਨਾਲ ਚੰਗਾ ਮੇਲ ਮਿਲਾਪ ਹੋ ਜਾਵੇ, ਇੱਕ ਦੂਜੇ ਨਾਲ ਆਪਸੀ ਗੱਲਾਂ ਬਾਤਾਂ ਔਰ ਦੁੱਖ ਸੁੱਖ ਸਾਂਝਾ ਕੀਤਾ ਜਾਵੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਇਨਵੀਟੇਸ਼ਨ ਦੇਵਾਂਗੇ ਔਰ ਪਰਸਨਲੀ ਬੁਲਾਵਾਂਗੇ। ਤੇ ਬਾਕੀ ਅੱਜ ਬਹੁਤ ਸੋਹਣਾ ਲੱਗਿਆ, ਕਾਫੀ ਪਰਿਵਾਰ ਆਏ ਨੇ। ਸਭ ਤੋਂ ਬੜੀ ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਆਪਣੇ 4 ਸਿੱਖ ਰੈਜੀਮੈਂਟ ਇਹਨਾਂ ਦੇ ਕੈਪਟਨ ਸਾਹਿਬ ਜੋ ਆਏ ਨੇ, ਇਹਨਾਂ ਨੇ ਅੱਗੇ ਸਾਡੇ ਜੋ ਪ੍ਰੋਗਰਾਮ 'ਚ ਚਾਰ ਚੰਦ ਲਾਏ ਨੇ, ਰੌਣਕ ਵਧਾਈ ਹੈ। ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਆਪਣਾ ਕੀਮਤੀ ਟਾਈਮ ਕੱਢ ਕੇ, ਉਮਰ ਦੇ ਬਾਵਜੂਦ ਵੀ, ਬਹੁਤ ਜ਼ਿਆਦਾ ਉਮਰ ਹੈ, ਉਹਦੇ ਬਾਵਜੂਦ ਵੀ ਆਪਣੀ ਪਲਟਨ ਦੇ ਪ੍ਰੋਗਰਾਮ 'ਚ ਹਰ ਇੱਕ ਬੰਦਾ ਆਉਂਦਾ ਹੈ, ਦੂਸਰੀ ਪਲਟਨ ਦੇ ਪ੍ਰੋਗਰਾਮ 'ਚ ਆ ਕੇ ਖੁਸ਼ੀ ਵਧਾਉਣੀ, ਇਹ ਹਰ ਇੱਕ ਦੇ ਕਰਮਾਂ 'ਚ ਨਸੀਬ ਨਹੀਂ ਹੁੰਦਾ। ਅਸੀਂ ਇੱਕ ਵਾਰ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪ੍ਰੋਗਰਾਮ 'ਚ ਆਏ। Thank you, ਧੰਨਵਾਦ।